ਬੇਦੀ ਸਾਹਿਬ ਕਰਕੇ ਉਸ ਨੂੰ ਕਹਿੰਦੇ। ਮੈਂ ਪਹਿਚਾਣ ਤਾਂ ਨਹੀਂ ਸਕਿਆ ਪਹਿਲਾਂ, ਕਿਉਂਕਿ ਮੈਂ ਉੱਥੇ ਵਰਦੀ 'ਚ ਦੇਖਿਆ ਸੀ, ਇੱਥੇ ਕਾਲੀ ਜਿਹਾ ਵਰਦੀ ਸੀ, ਮੇਰੇ ਕੋਲ ਪਹਿਚਾਣਿਆ। ਔਰ ਜੋ ਮੈਨੂੰ ਗ੍ਰਿਫਤਾਰ ਕਰਨ ਆਇਆ, ਸਿਕਿਉਰਿਟੀ ਗਾਰਡ ਲੱਗਿਆ ਹੈ ਬਹੁਤ ਵੱਡਾ ਐਡਮਿੰਟਨ ਸਟੋਰ ਵਿੱਚ। ਕਿ ਮੈਂ ਇਸ ਵਾਸਤੇ ਕਹਿਣਾ, ਜਦ ਮੈਂ ਅੱਠ ਨੌਂ ਸਾਲ ਪਹਿਲੇ ਐਡਮਿੰਟਨ ਗਿਆ ਸੀ, ਮੇਰੇ ਕੋਲ ਮਾਫੀ ਮੰਗਣ ਆਇਆ ਸੀ। ਬੇਦੀ ਸਾਹਿਬ ਕਰਕੇ ਉਸ ਨੂੰ ਕਹਿੰਦੇ। ਮੈਂ ਪਹਿਚਾਣ ਤਾਂ ਨਹੀਂ ਸਕਿਆ ਪਹਿਲੇ, ਕਿਉਂਕਿ ਮੈਂ ਉੱਥੇ ਵਰਦੀ 'ਚ ਦੇਖਿਆ ਸੀ, ਇੱਥੇ ਕਾਲੀ ਜਿਹਾ ਵਰਦੀ ਸੀ, ਮੇਰੇ ਕੋਲ ਪਹਿਚਾਣਿਆ ਨਹੀਂ। ਮੱਥਾ ਟੇਕਿਆ, ਮੈਨੂੰ ਕਹਿਣ ਲੱਗੇ, ਗਿਆਨੀ ਜੀ ਪਹਿਚਾਣਿਆ? ਕਹਿਣਗੇ ਮੈਂ ਐਸ ਪੀ ਬੇਦੀ ਕਪੂਰਥਲੇ ਦਾ, ਤੁਹਾਨੂੰ ਅਰੈਸਟ ਕਰਨ ਆਇਆ ਸੀ, ਮਜਬੂਰੀ ਹੈ, ਹੁਕਮ ਸੀ, ਮੇਰੀ ਨੌਕਰੀ, ਮੈਂ ਤੁਹਾਨੂੰ ਉਦੋਂ ਪਰੇਸ਼ਾਨ ਕੀਤਾ, ਅੱਜ ਮੈਂ ਮਾਫੀ ਮੰਗਣ ਆਇਆ, ਮੈਨੂੰ ਮਾਫ ਕਰ ਦੇਣਾ। ਐਡਮਿੰਟਨ ਦਾ ਘੇਰਾ ਪਾ ਦਿੱਤਾ। ਇਹਦੇ 'ਚ ਇਹ ਹੋਇਆ, ਜਿਹੜੇ ਨੌਜਵਾਨ ਮੈਨੂੰ ਲੈ ਸਨ, ਮੈਂ ਕਿਹਾ ਦੱਸ ਉਹੀ ਗੱਲ ਹੋਈ, ਤੁਸੀਂ ਮੈਨੂੰ ਲੈ ਖੇਡ ਤੇ ਉਹੀ ਹੋ ਗਏ। ਮੈਂ ਦਿੱਲੀ ਅਰੈਸਟ ਹੋਣਾ ਸੀ, ਲੋਂਗੋਵਾਲ ਦੇ ਕਹਿਣ ਨਾਲ ਬਾਅਦ ਵਿੱਚ ਉੱਥੇ ਹੋਇਆ, ਫਿਰ ਦੁਬਾਰਾ ਮੈਂ ਕਿਹਾ ਹੁਣ ਤੁਸੀਂ ਮੈਨੂੰ ਇੱਥੇ ਕਰਾਓਗੇ? ਕਹਿਣ ਲੱਗੇ ਨਹੀਂ। ਉਹਨਾਂ ਨੇ ਜਨਰੇਟਰ ਬੰਦ ਕਰ ਦਿੱਤਾ, ਅੰਧੇਰਾ ਹੋ ਗਿਆ। ਮਕਸੂਦਪੁਰ ਦੇ ਮੁੰਡਿਆਂ ਨੇ ਇਧਰ ਅੰਧੇਰਾ ਹੋਇਆ, ਇਧਰ ਮੈਨੂੰ ਚੁੱਕ ਲਿਆ ਗਿਆ ਤੇ ਮੈਂ ਸਮਝਿਆ ਮੈਨੂੰ ਪੁਲਿਸ ਨੇ ਚੁੱਕ ਲਿਆ, ਉਹ ਮੁੰਡਿਆਂ ਨੇ ਚੁੱਕਿਆ ਸੀ। ਉਹ ਮੈਨੂੰ ਕਾਰ ਵਿੱਚ ਬਿਠਾਉਂਦੇ ਨੇ, ਦੌੜਾਉਂਦੇ ਨੇ ਕਾਰ, ਲਾਈਟਾਂ ਵੀ ਨਹੀਂ ਜਲਾਉਂਦੇ। ਮੈਂ ਕਿਹਾ ਲਾਈਟ ਤੇ ਜਲਾਓ, ਅੰਧੇਰਾ। ਕਹਿਣ ਲੱਗੇ ਗਿਆਨੀ ਜੀ ਤੁਸੀਂ ਚੁੱਪ ਰਹੋ, ਅਸੀਂ ਤੁਹਾਨੂੰ ਟਿਕਾਣੇ ਤੇ ਪਹੁੰਚਾ ਦਿੰਦੇ। ਬਾਬਾ ਰੋਸ਼ਨ ਸਿੰਘ ਜੀ ਮਰਦਾਨ ਵਾਲੇ ਸ਼ਾਇਦ ਇੱਥੇ ਵੀ ਆਉਂਦੇ ਰਹਿਣ, ਉਹਨਾਂ ਦੇ ਡੇਰੇ ਮੈਨੂੰ ਲੈ ਗਏ। ਕਹਿਣ ਲੱਗੇ ਰਾਤ ਬਾਕੀ ਦੀ ਤੁਸੀਂ ਆਰਾਮ ਨਾਲ ਇੱਥੇ ਕੱਟੋ, ਹੁਣ ਤੁਹਾਡਾ ਇੰਤਜ਼ਾਮ ਦਿੱਲੀ ਪਹੁੰਚਾਉਣ ਦਾ ਕਰਾ ਦਿਆਂਗੇ। ਅਸੀਂ ਆਪਣੇ ਪਿੰਡ ਦੇ ਵਿੱਚ ਗ੍ਰਿਫਤਾਰੀ ਨਹੀਂ ਆਉਣ ਦੇਣੀ ਸੀ, ਇਹ ਬਦਨਾਮੀ ਦਾ ਟਿੱਕਾ ਅਸੀਂ ਆਪਣੇ ਉੱਤੇ ਨਹੀਂ ਲੈਣਾ ਸੀ। ਬਾਬਾ ਦਰਸ਼ਨ ਸਿੰਘ ਵੀ ਚਿੰਤਾ ਚ ਰਹੇ ਬਾਅਦ ਵਿੱਚ, ਜੋ ਮੈਨੂੰ ਪਤਾ ਚੱਲਿਆ ਕਿ ਪਤਾ ਨਹੀਂ ਮਸਕੀਨ ਕਿੱਥੇ। ਸੰਤ ਰੋਸ਼ਨ ਸਿੰਘ ਉਹਨਾਂ ਨੇ ਕਾਫੀ ਸਹਿਯੋਗ ਦਿੱਤਾ, ਉਹਨਾਂ ਨੇ ਆਪਣੇ ਕੱਪੜੇ ਮੈਨੂੰ ਦੇ ਦਿੱਤੇ, ਕਹਿਣ ਲੱਗੇ ਇਹ ਪਾ ਕੇ ਚਲੇ। ਤੋ ਫਿਰ ਮੈਂ ਉਸ ਦਿਨ ਸੰਤਾਂ ਵਾਲਾ ਬਾਣਾ ਪਹਿਨ ਲਿਆ, ਸੰਤ ਰੋਸ਼ਨ ਸਿੰਘ ਜੀ ਦੇ ਕੱਪੜੇ, ਔਰ ਉਹਨਾਂ ਦੀ ਤਰ੍ਹਾਂ ਹੀ ਦਸਤਾਰਾ ਸਜਾ ਲਿਆ। ਮੁੰਡਿਆਂ ਦੀ ਇੱਕ ਐਂਬੈਸਡਰ ਕਾਰ ਸੀ, ਉਸ ਤੇ ਮੈਨੂੰ ਲੁਧਿਆਣੇ ਛੱਡ ਆਏ। ਲੁਧਿਆਣੇ ਤੋਂ ਸਰਦਾਰ ਪ੍ਰਧਾਨ ਸਿੰਘ ਇਟਾਵੇ ਵਾਲੇ ਮੈਨੂੰ ਅੰਬਾਲੇ ਛੱਡ ਆਏ। ਅੰਬਾਲੇ ਤੋਂ ਇੱਕ ਹੋਰ ਸੱਜਣ, ਉਹਨਾਂ ਨੇ ਮੈਨੂੰ ਦਿੱਲੀ ਪਹੁੰਚਾ ਦਿੱਤਾ ਔਰ ਦਿੱਲੀ ਪਹੁੰਚ ਕੇ ਮੈਂ ਫਿਰ ਗ੍ਰਿਫਤਾਰ ਹੋ ਗਿਆ। ਇਹ ਜਿਹੜੇ ਦੁਖਦ ਹਾਲਾਤ ਲੰਘਦੇ ਰਹੇ, ਇਸ ਦੇ ਵਿੱਚ ਕਿਉਂਕਿ ਸਿਰਫ ਨੌਜਵਾਨਾਂ ਦੇ ਹੱਥ 'ਚ ਬਾਗਡੋਰ ਸੀ, ਬਜ਼ੁਰਗ ਇੱਕ ਪਾਸੇ ਹੋ ਗਏ ਸੀ। ਕਹਿੰਦੇ ਨੇ ਕਾਰ ਦੇ ਵਿੱਚ ਜੇ ਗੈਸ ਪਾਈਦਾ ਤੇ ਕੂਲਡ ਵੀ ਪਾਈਦਾ। ਕੂਲਡ ਤੇ ਹੈ ਨਹੀਂ ਸੀ, ਗੈਸ ਹੀ ਗੈਸ ਸੀ। ਓਵਰਹੀਟ ਹੋ ਗਏ ਸੀ। ਇਹਨਾਂ ਦੀ ਓਵਰਹੀਟਿੰਗ ਤੋਂ ਫਾਇਦਾ ਉਠਾਇਆ ਦੁਸ਼ਟਾਂ ਨੇ ਔਰ ਸਿੱਖਾਂ ਦੇ ਰੂਪ ਵਿੱਚ ਧਾੜਵੀ ਭੇਜ ਕੇ ਸਿੱਖਾਂ ਨੂੰ ਮਾਰਨਾ ਸ਼ੁਰੂ ਕੀਤਾ। ਉਸ ਦਿਨ ਮੇਰਾ ਦਿਲ ਬਹੁਤ ਟੁੱਟ ਗਿਆ ਜਦ ਇੰਦੌਰ ਤੋਂ ਸਰਦਾਰ ਪ੍ਰੀਤਮ ਸਿੰਘ ਆਪਣੇ ਪਰਿਵਾਰ ਸਹਿਤ ਦਰਸ਼ਨ ਕਰਨ ਲਈ ਆਏ ਤੇ ਜੰਡਿਆਲੇ ਦੇ ਕੋਲ ਸ਼ੂਟ ਕਰ ਦਿੱਤੇ ਗਏ ਸਾਰੇ ਪਰਿਵਾਰ ਸਮੇਤ। ਇੰਦੌਰ ਤਿੰਨ ਦਿਨ ਬੰਦ ਰਿਹਾ ਉਹਨਾਂ ਦੇ ਸੋਗ ਵਿੱਚ, ਕਿਉਂਕਿ ਸ਼ਹਿਰ ਦਾ ਸਭ ਤੋਂ ਸ਼ਰੀਫ ਮਨੁੱਖ ਸੀ ਸਰਦਾਰ ਪ੍ਰੀਤਮ ਸਿੰਘ ਵਾਸ। ਮੈਂ ਐਲਾਨੀਆ ਕਿਹਾ, ਇਹ ਸਿੱਖ ਨਹੀਂ ਕਰ ਸਕਦੇ, ਸਿੱਖਾਂ ਦੇ ਰੂਪ ਵਿੱਚ ਭੇੜੀਏ ਕਰ ਰਹੇ ਨੇ, ਵਕਤੀ ਤੌਰ ਤੇ ਤਹਿਰੀਕ ਵਾਪਸ ਲੈ ਲਓ, ਨਹੀਂ ਤੇ ਬਹੁਤ ਸਾਰੇ ਸਿੱਖ ਮਾਰੇ ਜਾਣ। ਆਖਰੀ ਇੱਕ ਦਿਨ ਐਸਾ ਹੋਇਆ, ਮੇਰੇ ਦੇਖਦਿਆਂ ਦੇਖਦਿਆਂ ਲੌਂਗੋਵਾਲ ਨੇ ਵੀ ਫੈਸਲਾ ਕਰ ਲਿਆ, ਸੁਲ੍ਹਾ ਕਰ ਲਈ। ਔਰ ਇਹ ਮੇਰੇ ਦੇਖਣ ਦਾ ਵਾਕਿਆ, ਰਕਾਬਗੰਜ ਤੋਂ ਨਿਕਲਦਿਆਂ ਲੌਂਗੋਵਾਲ ਨੂੰ ਇੱਥੋਂ ਪਕੜ ਲਿਆ ਇੱਕ ਨੌਜਵਾਨ ਨੇ, ਫੈਸਲੇ ਤੇ ਦਸਤਖਤ ਕਿਉਂ ਕੀਤੇ? ਅੱਖਾਂ ਭਰੀਆਂ ਹੋਈਆਂ ਸਨ ਲੌਂਗੋਵਾਲ ਦੀਆਂ। ਕਹਿੰਦੇ ਜਵਾਨਾਂ ਨੂੰ ਬਚਾਉਣ ਵਾਸਤੇ ਦਸਤਖਤ ਕੀਤੇ, ਰੁੱਲ ਜਾਣੀਆਂ ਨੇ ਜਵਾਨੀ, ਤੇਰੇ ਵਰਗੇ ਜਵਾਨਾਂ ਨੂੰ ਬਚਾਉਣ ਵਾਸਤੇ ਕੀਤਾ, ਨਹੀਂ ਤੇ ਰੁੱਲ ਜਾਓਗੇ। ਸੰਭਲਣ ਦੇ, ਅਜੇ ਕੌਮ ਸਾਰੀ ਜ਼ਖਮੀ ਹੈ, ਸੰਭਲਣ ਦੇ। ਪਰ ਕੌਣ ਇਤਨੀ ਗੱਲ ਸਮਝੇ? ਇਹ ਮੇਰੇ ਸਾਹਮਣੇ ਉਹਨਾਂ ਦਾ ਗਰੇਬਾਨ ਪਕੜ ਕੇ ਪੰਜ ਸੱਤ ਗਾਲਾਂ ਵੀ ਕੱਢੀਆਂ, ਕਿਉਂ ਸਾਈਨ ਕੀਤਾ? ਕਹਿਣ ਲੱਗੇ ਤੁਹਾਨੂੰ ਬਚਾਉਣ ਵਾਸਤੇ, ਮੈਂ ਨਹੀਂ ਚਾਹੁੰਦਾ ਪੰਜਾਬ ਦੀ ਹੋਰ ਨੌਜਵਾਨੀ ਬਰਬਾਦ ਹੋਵੇ। ਇਹ ਐਸ ਪੀ ਬੇਦੀ ਜੋ ਐਡਮਿੰਟਨ ਵਿੱਚ, ਇਸ ਨੇ ਵੀ ਕਬੂਲ ਕੀਤਾ, ਗਿਆਨੀ ਜੀ ਇਹ ਤੇ ਇੱਕ ਤਹਿਰੀਕ ਸੀ, ਇਸ ਤਰ੍ਹਾਂ ਦੇ ਨੌਜਵਾਨ ਸਾਰੇ ਖਤਮ ਕਰ ਲੈਣ। ਇਹ ਆਪ ਕਹਿੰਦਾ, ਹੁਣ ਕਹਿੰਦਾ, ਪਰ ਚੂੰਕਿ ਹੁਣ ਆ ਗਿਆ ਪੰਜਾਬ ਤੋਂ, ਐਡਮਿੰਟਨ ਰਹਿੰਦਾ ਹੈ, ਹੁਣ ਸਾਰੀ ਗੱਲ ਦੱਸਦਾ ਹੈ। ਮੈਂ ਕਿਹਾ ਉਦੋਂ ਤੇ ਤੂੰ ਵੀ ਬਹੁਤ ਤੰਗ ਕੀਤਾ, ਬਹੁਤ ਪਰੇਸ਼ਾਨ ਕੀਤਾ, ਕਈ ਨੌਜਵਾਨਾਂ ਨੂੰ ਬਰਬਾਦ ਕੀਤਾ। ਪੰਜਾਬ ਦੇ ਵਿੱਚ ਬੈਨ ਵੀ ਉਸਨੇ ਇਸ ਲਈ ਕੀਤਾ ਸੀ ਮੇਰੇ ਤੇ ਵੀ ਪੰਜਾਬ ਵਿੱਚ ਤੁਸੀਂ ਨਹੀਂ ਆ ਸਕਦੇ। ਗੁਰੂ ਰਾਮਦਾਸ ਜੀ ਦੇ ਗੁਰਪੁਰਬ ਤੇ ਮੈਂ ਸਿਰਫ ਛੁਪ ਕੇ ਜੋ ਹੈ ਜਾਂਦਾ ਰਿਹਾ। ਚੌਰਾਸੀ ਦਾ ਲੱਗਿਆ ਇਹ ਜ਼ਖਮ ਕਾਫੀ ਲੰਬੇ ਸਮੇਂ ਤੱਕ ਰਿਸਦਾ ਰਿਹਾ। ਫਿਰ ਜੋ ਕਾਂਡ ਉਸ ਤੋਂ ਬਾਅਦ ਹੋਇਆ ਤੇ ਸਿੱਖਾਂ ਦਾ ਕਤਲੇਆਮ ਹੋਇਆ ਕਾਨਪੁਰ ਵਿੱਚ, ਦਿੱਲੀ ਵਿੱਚ, ਟਾਟਾ ਨਗਰ ਵਿੱਚ, ਔਰ ਇੰਦੌਰ ਦੇ ਵਿੱਚ, ਗਵਾਲੀਅਰ ਦੇ ਵਿੱਚ, ਮੁਰੈਨੇ ਦੇ ਵਿੱਚ ਔਰ ਰਸਤੇ 'ਚ ਰੇਲਾਂ ਵਿੱਚ ਬੈਠੇ ਮੁਸਾਫਰ, ਸਿੰਘ ਮੁਸਾਫਰ, ਚਾਹੇ ਫੌਜੀ ਸਨ, ਚਾਹੇ ਪੁਲਸੀਏ ਸਨ, ਚਾਹੇ ਸਿਵਲੀਅਨ ਸਨ, ਸਭ ਨੂੰ ਟਿਕਾਣੇ ਲਾਇਆ। ਇਸ ਦੌਰਾਨ ਫਿਰ ਮੈਂ ਕਾਨਪੁਰ ਚਲਾ ਗਿਆ। ਛੁਪ ਕੇ ਮੈਨੂੰ ਪਤਾ ਚੱਲਿਆ ਗੁਰਦੁਆਰਿਆਂ ਨੂੰ ਅੱਗ ਲੱਗੀ। ਗਿਆਨੀ ਕਲਿਆਣ ਸਿੰਘ ਨੇ ਸਾਥ ਦਿੱਤਾ, ਹਾਲਾਂਕਿ ਮੇਰੇ ਨਾਲੋਂ ਦਸ ਸਾਲ ਉਮਰ ਦੇ ਚ ਵੱਡੇ ਨੇ, ਬਜ਼ੁਰਗ ਨੇ, ਸਾਥ ਦਿੱਤਾ। ਉਹਨਾਂ ਦੇ ਦੋ ਲੜਕਿਆਂ ਨੇ ਵੀ ਸਾਥ ਦਿੱਤਾ। ਜਿੰਨੇ ਗੁਰਦੁਆਰਿਆਂ 'ਚ ਜਲੀਆਂ ਹੋਈਆਂ ਬੀੜਾਂ ਸਨ, ਉਹ ਇਕੱਠੀਆਂ ਕੀਤੀਆਂ। ਅਕਾਲੀ ਜੀ ਦੇ ਗੁਰਦੁਆਰੇ ਸਾਰੀਆਂ ਬੀੜਾਂ ਸੱਤਰ ਦੇ ਕਰੀਬ ਲਿਆਂਦੀਆਂ, ਅੱਧ ਜਲੀਆਂ। ਗੁਰਦੁਆਰਿਆਂ ਨੂੰ ਅੱਗ ਲਾਈ ਗਈ। ਸਿੱਖ ਕੈਂਪਾਂ ਦੇ ਸਨ, ਘਰਾਂ 'ਚ ਵੀ ਨਹੀਂ, ਗੁਰਦੁਆਰਿਆਂ 'ਚ ਵੀ। ਗੁਰਦੁਆਰੇ ਦੀ ਛੱਤ ਦੇ ਉੱਤੇ ਲੰਗਰ ਦੀਆਂ ਲੱਕੜਾਂ ਉੱਪਰ ਚੜਾਈਆਂ। ਉਸ ਬੁੱਢੇ ਗਿਆਨੀ ਕਲਿਆਣ ਸਿੰਘ ਨੇ, ਮੈਂ ਅਸਮਰਥਾ ਪ੍ਰਗਟ ਕੀਤੀ, ਮੈਂ ਕਿ ਮੇਰੇ ਕੋਲ ਲੱਕੜਾਂ ਨਹੀਂ ਚੜਨਗੀਆਂ। ਨਾਲ ਦੇ ਸਾਥੀਆਂ ਨੇ, ਉਹਨਾਂ ਦੇ ਬੱਚਿਆਂ ਨੇ ਔਰ ਗਿਆਨੀ ਕਲਿਆਣ ਸਿੰਘ ਨੇ ਇਹ ਸਾਰੀਆਂ ਲੱਕੜਾਂ ਉੱਪਰ ਚੜਾਈਆਂ ਤੀਸਰੀ ਮੰਜ਼ਿਲ ਤੇ। ਇਹਨਾਂ ਦੇ ਅਸੀਂ ਅੰਗੀਠੇ ਬਣਾਏ ਔਰ ਉਹ ਅੱਧ ਜਲੀਆਂ ਬੀੜਾਂ ਜਿਨ੍ਹਾਂ ਦੀ ਬੇਅਦਬੀ ਹੋਈ ਸੀ, ਉਹਨਾਂ ਦਾ ਸੰਸਕਾਰ ਕਰਨਾ ਸ਼ੁਰੂ ਕੀਤਾ। ਅੱਗ ਦੇ ਚੂੰਕਿ ਬਾਂਬੜ, ਧੂੰਆਂ ਉੱਠਣਾ ਹੀ ਸੀ। ਸੱਠ ਬੀੜਾਂ ਸੀ ਰਾਤ ਦੇ ਬਾਰਾਂ ਵਜੇ ਤੱਕ ਕਰ ਚੁੱਕੇ ਸੀ। ਬਾਅਦ ਵਿੱਚ ਕੁਝ ਬੀਬੀਆਂ ਵੀ ਆ ਗਈਆਂ, ਕੁਝ ਹੋਰ ਸੰਗਤਾਂ ਵੀ ਆ ਗਈਆਂ, ਭਾਵੇਂ ਰਿਸਕ ਸੀ ਪਰ ਆ ਗਈਆਂ। ਉਹਨਾਂ ਦੀ ਸ਼ਰਧਾ, ਉਹਨਾਂ ਨੇ ਸਹਿਯੋਗ ਦਿੱਤਾ। ਸਵੇਰੇ ਚਾਰ ਵਜੇ ਪੁਲਿਸ ਆਈ, ਉਸਨੇ ਮੈਨੂੰ ਨੋਟਿਸ ਪਕੜਾਇਆ, ਚਾਰ ਘੰਟਿਆਂ 'ਚ ਕਾਨਪੁਰ ਛੋੜੋ ਔਰ ਤੁਸੀਂ ਇੱਕ ਸਾਲ ਤੱਕ ਕਾਨਪੁਰ ਨਹੀਂ ਆ ਸਕਦੇ। ਮੈਂ ਕਿਹਾ ਮੇਰਾ ਕਸੂਰ, ਤੁਸੀਂ ਇਹ ਕੀ ਕਰ ਰਹੇ ਹੋ? ਮੈਂ ਕਿਹਾ ਤੁਸੀਂ ਬੀੜਾਂ ਜਲਾਈਆਂ ਨੇ, ਮੈਂ ਤੇ ਸਿਰਫ ਉਹਨਾਂ ਦੀ ਸੰਭਾਲ ਕੀਤੀ। ਤੁਸੀਂ ਗੁੰਡਿਆਂ ਨੂੰ ਅੱਗੇ ਕਰਕੇ ਬੀੜਾਂ ਜਲਵਾਈਆਂ, ਮੈਂ ਇਕੱਤਰ ਕਰਕੇ ਲਿਆਂਦੀਆਂ, ਹੋਰ ਤੇ ਕੁਛ ਨਹੀਂ ਕੀਤਾ। ਲੇਕਿਨ ਮੈਨੂੰ ਚਾਰ ਘੰਟਿਆਂ 'ਚ ਕਾਨਪੁਰ ਛੋੜਨਾ। ਇਕਾਨਵੇਂ ਦੇ 'ਚ ਮੈਂ ਫ੍ਰੀ ਹੋਇਆ ਜਦ ਵੀਪੀ ਸਿੰਘ ਦੀ ਹਕੂਮਤ ਬਣੀ। ਬਿਆਲੀ ਆਦਮੀਆਂ ਦੇ ਕੇਸ ਵਾਪਸ ਲੈ ਗਏ, ਉਹਦੇ ਸਿਮਰਨਜੀਤ ਸਿੰਘ ਮਾਨ ਤੇ ਦਾਸ, ਤੇ ਬਾਕੀ ਹੋਰ ਚਾਲੀ ਪਤਵੰਤੇ ਸੱਜਣ ਸਨ। ਬਾਕੀ ਤੇ ਇਸ ਤੋਂ ਪਹਿਲੇ ਹੀ ਰਿਹਾ ਹੋ ਚੁੱਕੇ ਸਨ ਜਿਨ੍ਹਾਂ ਦੇ ਮੁਕੱਦਮੇ ਬਣੇ ਸਨ। ਕਿਸੇ ਦਾ ਸਾਲ ਬਾਅਦ ਰਫਾ ਦਫਾ ਹੋ ਗਿਆ, ਕਿਸੇ ਦਾ ਛੇ ਮਹੀਨੇ। ਹਕੂਮਤ ਦੇ ਜਾਣ ਨਾਲ ਮੇਰਾ ਕੇਸ ਵਾਪਸ ਹੋਇਆ। ਮੈਂ ਦਰਦੀ ਸਾਹਿਬ ਦਾ ਭਰਾ, ਜੋ ਇਸ ਵਕਤ ਦਿੱਲੀ 'ਚ ਹੁਣ ਵੀ ਐਸਪੀ ਲੱਗੇ ਹੋਏ ਨੇ, ਉੱਚੇ ਰੁਤਬੇ ਤੇ ਪਹੁੰਚ ਗਏ ਨੇ। ਮੈਂ ਉਹਨਾਂ ਨੂੰ ਪੁੱਛਿਆ, ਜਿਨ੍ਹਾਂ ਨੂੰ ਪਕੜਨ ਦੇ ਉੱਤੇ ਦੋ ਦੋ ਕਰੋੜ ਰੁਪਇਆ ਗਵਰਨਮੈਂਟ ਦਾ ਖਰਚ ਹੋਇਆ, ਉਹਨਾਂ ਨੂੰ ਦੋ ਮਿੰਟਾਂ 'ਚ ਛੱਡ ਦਿੱਤਾ ਗਿਆ, ਕੇਸ ਵੀ ਰਫਾ ਦਫਾ। ਤੇ ਮੇਰੇ ਹੁਣ ਕਿਉਂ ਕੀਤੇ? ਪਹਿਲੇ ਕਿਉਂ ਨਹੀਂ ਕੀਤੇ? ਮੈਨੂੰ ਦਸ ਸਾਲ ਕਿਉਂ ਖੱਜਲ ਖੁਆਰ ਕੀਤਾ? ਮੇਰਾ ਪਾਸਪੋਰਟ ਵੀ ਜ਼ਬਤ, ਔਰ ਤੀਜੇ ਦਿਨ ਮੈਂ ਕਚਹਿਰੀ 'ਚ ਵੀ ਕਿਧਰੇ ਇੱਕ ਦਿਨ ਵੀ ਨਹੀਂ ਪਹੁੰਚਿਆ ਤੇ ਗ੍ਰਿਫਤਾਰੀ ਦੇ ਵਾਰੰਟ। ਇਸ ਤਰ੍ਹਾਂ ਮੈਨੂੰ ਜ਼ਲੀਲ ਕਿਉਂ ਕੀਤਾ? ਔਰ ਦਸ ਸਾਲ ਮੈਨੂੰ ਕਿਉਂ ਖੱਜਲ ਖੁਆਰ ਕੀਤਾ? ਕਹਿਣ ਲੱਗੇ ਤੁਸੀਂ ਜਿਹੜੀਆਂ ਦਲੀਲਾਂ ਦਿੰਦੇ ਹੋ, ਇਹਦੇ ਨਾਲ ਗਵਰਨਮੈਂਟ ਬਦਨਾਮ ਹੁੰਦੀ ਹੈ। ਇੱਕ ਦਲੀਲ ਮੈਂ ਦਿੱਤੀ ਸੀ ਜਿਸ ਦਾ ਕੋਈ ਜਵਾਬ ਨਹੀਂ ਸੀ। ਹਜ਼ਰਤ ਬਲ ਦੇ ਵਿੱਚ ਜਦ ਕਸ਼ਮੀਰੀ ਔਰ ਪਾਕਿਸਤਾਨੀ ਆਤੰਕਵਾਦੀ ਜਮ੍ਹਾਂ ਹੋਏ, ਭਾਰਤ ਦੀ ਗਵਰਨਮੈਂਟ ਨੇ ਹਜ਼ਰਤ ਬਲ ਦਾ ਘੇਰਾ ਪਾਇਆ। ਇੱਕ ਬਹੁਤ ਵੱਡੀ ਦਰਗਾਹ ਹੈ, ਤੁਹਾਡੇ ਵਿੱਚੋਂ ਸ਼ਾਇਦ ਕੋਈ ਸ੍ਰੀਨਗਰ ਗਿਆ ਹੋਵੇ, ਬਹੁਤ ਵੱਡੀ ਦਰਗਾਹ ਹੈ। ਉੱਥੇ ਮੂਏ ਮੁਬਾਰਕ ਮੁਹੰਮਦ ਸਾਹਿਬ ਦਾ ਇੱਕ ਵਾਲ ਪਿਆ ਹੈ। ਕਿਸ ਤਰ੍ਹਾਂ ਉਹਨਾਂ ਨੇ ਮੁਸਲਮਾਨਾਂ ਨੇ ਸੰਭਾਲਿਆ, ਇਹ ਵਾਲ ਕਿਸ ਤਰ੍ਹਾਂ ਲੈ ਗਏ ਨੇ ਉਹ ਜਾਣਨ, ਲੇਕਿਨ ਅਜੇ ਵੀ ਸਤਿਕਾਰ ਨਾਲ ਉਹਨਾਂ ਨੇ ਰੱਖਿਆ ਹੈ। ਬਹੁਤ ਵੱਡਾ ਸਥਾਨ ਹੈ। ਉੱਥੇ ਸੌ ਦੇ ਕਰੀਬ ਇਹ ਸਨ। ਭਾਰਤ ਸਰਕਾਰ ਨੇ ਘੇਰਾ ਪਾ ਦਿੱਤਾ, ਫੌਜ ਨੇ ਪਾਣੀ ਦਾ ਕਨੈਕਸ਼ਨ ਤੋੜ ਦਿੱਤਾ, ਬਿਜਲੀ ਦਾ, ਖੁਰਾਕ ਪਹੁੰਚਣ ਦੀ ਜਿਹੜੀ ਲਾਈਨ ਸੀ ਉਹ ਵੀ ਤੋੜ ਦਿੱਤੀ। ਪੰਦਰਾਂ ਦਿਨ ਬਾਅਦ ਭੁੱਖੇ ਪਿਆਸਿਆਂ ਨੇ ਸਮਰਪਣ ਕਰ ਦਿੱਤਾ, ਸਰੈਂਡਰ ਕਰ ਦਿੱਤਾ। ਮੈਂ ਇਹ ਦਲੀਲ ਦਿੱਤੀ, ਇਹੀ ਕੁਛ ਦਰਬਾਰ ਸਾਹਿਬ ਵੀ ਕੀਤਾ ਜਾ ਸਕਦਾ ਸੀ। ਬਿਜਲੀ ਪਾਣੀ ਦਾ ਕਨੈਕਸ਼ਨ ਤੋੜ ਦਿੱਤਾ, ਖੁਰਾਕ ਦੀ ਲਾਈਨ ਕੱਟ ਦਿੱਤੀ, ਇਹ ਸਾਰਾ ਅਡੰਬਰ ਕਰਨ ਦੀ ਕੀ ਲੋੜ ਸੀ? ਮੇਰੇ ਨਾਲ ਹਿੰਦੂ ਸਹਿਮਤ ਸਨ, ਇਹ ਵੀ ਮੈਂ ਅਰਜ਼ ਕਰਾਂ। ਸਾਰੇ ਸਿੱਖ ਵੀ ਚੰਗੇ ਨਹੀਂ ਆਉਂਦੇ ਔਰ ਸਾਰੇ ਸਿੱਖ ਵੀ ਬੁਰੇ ਨਹੀਂ ਆਉਂਦੇ, ਸਾਰੇ ਹਿੰਦੂ ਚੰਗੇ ਨਹੀਂ ਆਉਂਦੇ, ਪਰ ਯਕੀਨ ਜਾਣੋ ਸਾਰੇ ਹਿੰਦੂ ਬੁਰੇ ਵੀ ਨਹੀਂ ਆਉਂਦੇ। ਇਤਨੇ ਸਿੱਖਾਂ ਨੇ ਆਦਾ ਨਾਰਾ ਨਹੀਂ ਮਾਰਿਆ ਹੋਣਾ ਕਚਹਿਰੀ 'ਚ ਦੇਖ ਕੇ ਜਿਹੜੇ ਹਿੰਦੂ ਰੋ ਪੈਂਦੇ ਸਨ ਮੈਨੂੰ ਦੇਖ ਕੇ। ਕਹਿੰਦੇ ਗਿਆਨੀ ਜੀ ਤੁਸੀਂ ਇੱਥੇ, ਸੌ ਸੌ ਗਾਲਾਂ ਕੱਢਦੇ ਸਨ ਗੌਰਮੈਂਟ। ਸਾਰੇ ਹਿੰਦੂ ਬੁਰੇ ਨਹੀਂ ਹੁੰਦੇ, ਹਮਦਰਦੀ ਚ ਹੁੰਦੇ ਸਨ। ਗਵਾਹੀ ਦੇਣ ਨੂੰ ਧਾਲੀਵਾਲ ਵਕੀਲ ਨੇ ਇਹ ਹਿੰਦੂ ਇਕੱਠੇ ਕੀਤੇ ਮੇਰੇ ਪੱਖ ਦੇ। ਕਹਿਣ ਲੱਗੇ ਬੇਕਸੂਰ ਮਨੁੱਖ ਹੈ, ਇਹ ਸਿਰਫ ਬੋਲਦਾ ਹੈ, ਸਿਰਫ ਦਲੀਲਾਂ ਦਿੰਦਾ ਹੈ। ਕਹਿੰਦੇ ਚੁੱਪ ਨਹੀਂ ਰਹਿ ਸਕਦਾ, ਚੁੱਪ ਰਹਿ ਜਾ। ਐ ਸਨ ਜੱਜ ਦੇ ਬੋਲ। ਬਾਬੂ ਲਾਲ ਜੱਜ ਸੀ ਪਟਿਆਲਾ ਹਾਊਸ। ਇਹ ਚੁੱਪ ਨਹੀਂ ਰਹਿ ਸਕਦਾ, ਚੁੱਪ ਰਹਿ ਜਾ। ਕਹਿਣ ਲੱਗੇ ਨਹੀਂ, ਬੋਲਣਾ ਇਸਦਾ ਪੇਸ਼ਾ ਹੈ, ਬੋਲਣਾ ਇਹਦੀ ਕਿਰਤ ਹੈ, ਇਹ ਕਥਾ ਕਰਦਾ।
ਇਹ ਦਲੀਲ ਮੈਂ ਦਿੱਤੀ ਸੀ, ਮੈਂ ਇਹ ਜੋ ਕੁਝ ਹਜ਼ਰਤ ਬਲ ਦੇ ਵਿੱਚ ਕੀਤਾ ਗਿਆ, ਇੱਥੇ ਵੀ ਕੀਤਾ ਜਾ ਸਕਦਾ। ਪਰ ਇੱਕ ਮਸਲਾ ਖੜਾ ਕਰਕੇ ਹਮਦਰਦੀ ਦਾ ਲਹਿਜਾ ਹਿੰਦੂਆਂ 'ਚ ਪੈਦਾ ਕਰਕੇ ਵੋਟ ਲੈਣੇ ਸਨ, ਹਕੂਮਤ ਬਣਾਣੀ ਸੀ, ਇਹਨੂੰ ਸਾਡੇ ਭੋਲੇ ਸਿੱਖ ਸਮਝ ਨਾ ਸਕੇ, ਸਮਝ ਨਾ ਸਕੇ। ਔਰ ਜਿਨ੍ਹਾਂ ਨੇ ਸਮਝ ਕੇ ਕੁਝ ਕਹਿਣਾ ਸ਼ੁਰੂ ਕੀਤਾ, ਉਹਨਾਂ ਨੂੰ ਗੱਦਾਰ ਆਖਿਆ ਤੇ ਆਪ ਮੂਰਖਤਾ ਵਸ ਹੋ ਕੇ ਕੌਮ ਨੂੰ ਖੁਆਰ ਕੀਤਾ। ਹਾਲਾਤ ਇਹ ਹੋਏ। ਇਕਾਨਵੇਂ ਦੇ ਵਿੱਚ ਮੈਂ ਫਰੀ ਹੋਇਆ ਔਰ ਉਹ ਵੀਪੀ ਸਿੰਘ ਨੇ ਕੀਤਾ, ਕਾਂਗਰਸ ਹਕੂਮਤ ਨੇ ਨਹੀਂ। ਵੀਪੀ ਸਿੰਘ ਨੇ ਐਲਾਨੀਆ ਵੀ ਕਿਹਾ, ਇਹ ਕੇਸ ਗਲਤ ਬਣਾਏ ਗਏ, ਇਹਨਾਂ ਬੰਦਿਆਂ ਨੂੰ ਦਸ ਦਸ ਸਾਲ ਤੱਕ ਗਲਤ ਪਰੇਸ਼ਾਨ ਕੀਤਾ ਗਿਆ, ਖਾਮਖਾਹ ਪਰੇਸ਼ਾਨ ਕੀਤਾ ਗਿਆ। ਉਸ ਤੋਂ ਬਾਅਦ ਬਾਨਵੇਂ ਦੇ ਵਿੱਚ ਮੈਂ ਖੁੱਲੇ ਰੂਪ ਵਿੱਚ ਦੇਸ਼ ਵਿੱਚ ਤੇ ਵਿਦੇਸ਼ ਵਿੱਚ ਭਰਮਣ ਕਰਨਾ ਆਰੰਭ ਕੀਤਾ। ਕੌਮ ਦੇ ਤੇ ਜਿਹੜਾ ਤੀਜਾ ਸਾਕਾ ਵਰਤਿਆ, ਨਨਕਾਣੇ ਸਾਹਿਬ ਦੇ ਜ਼ਖਮ ਅਜੇ ਭਰੇ ਨਹੀਂ ਸਨ, ਸੰਤਾਲੀ ਦੇ ਨਵੇਂ ਜ਼ਖਮ ਸ਼ੁਰੂ ਹੋ ਗਏ। ਤੇ ਸੰਤਾਲੀ ਦੇ ਜ਼ਖਮ ਵੀ ਅਜੇ ਭਰੇ ਨਹੀਂ ਸਨ, ਰੋਮ ਰੋਮ ਜ਼ਖਮੀ ਹੋ ਗਿਆ ਚੁਰਾਸੀ। ਸੌ ਦੇ ਤੇ ਜਿਹੜਾ ਤੀਜਾ ਸਾਕਾ ਵਰਤਿਆ, ਨਨਕਾਣੇ ਸਾਹਿਬ ਦੇ ਜ਼ਖਮ ਅਜੇ ਭਰੇ ਨਹੀਂ ਸਨ, ਸੰਤਾਲੀ ਦੇ ਨਵੇਂ ਜ਼ਖਮ ਸ਼ੁਰੂ ਹੋ ਗਏ। ਤੇ ਸੰਤਾਲੀ ਦੇ ਜ਼ਖਮ ਵੀ ਅਜੇ ਭਰੇ ਨਹੀਂ ਸਨ, ਰੋਮ ਰੋਮ ਜ਼ਖਮੀ ਹੋ ਗਿਆ ਚੁਰਾਸੀ। ਸਤਿਗੁਰ ਰਹਿਮਤ ਕਰਨ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਉਮਤ ਹੈ, ਉਸ ਦੀ ਔਲਾਦ ਆਪੇ ਸਹਾਈ ਹੋਵਨ, ਮਦਦਗਾਰ ਹੋਣ ਔਰ ਸਹੀ ਸੋਚਣੀ ਦੇਣ। ਇਤਨੀ ਮੈਂ ਅਰਜ਼ ਕਰਾਂ, ਅਠਾਹਠ ਤੀਰਥਾਂ ਦੇ ਉੱਤੇ ਗੁਰੂ ਨਾਨਕ ਦੇਵ ਜੀ ਦੇ ਇਤਿਹਾਸਕ ਸਥਾਨ ਨੇ। ਰਾਮੇਸ਼ਵਰਮ ਦੇ ਵਿੱਚ ਗੁਰੂ ਨਾਨਕ ਦਾ ਸਥਾਨ ਹੈ, ਹਰਿਦੁਆਰ ਦੇ ਵਿੱਚ ਇਤਿਹਾਸਕ ਸਥਾਨ ਹੈ, ਬਨਾਰਸ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦਾ ਇਤਿਹਾਸਕ ਸਥਾਨ ਹੈ, ਗੁਰੂ ਨਾਨਕ ਦਾ ਇਤਿਹਾਸਕ ਸਥਾਨ ਹੈ। ਸਾਰੇ ਦੇਸ਼ ਦੇ ਵਿੱਚ ਇਤਿਹਾਸਕ ਅਸਥਾਨਾਂ ਦੇ ਆਸਰੇ ਤੇ ਸਾਰੇ ਦੇਸ਼ ਨੂੰ ਅਸੀਂ ਸਿੱਖ ਬਣਾ ਸਕਦੇ ਸੀ। ਨੱਬੇ ਲੱਖ ਦੇ ਕਰੀਬ ਕਬੀਰ ਪੰਥੀ ਤੇ ਬਣਨ ਨੂੰ ਤਿਆਰ ਸਨ। ਔਰ ਬਦਕਿਸਮਤੀ, ਇਕਬਾਲ ਠੀਕ ਕਹਿੰਦਾ ਹੈ, ਨਾਨਕ ਦਾ ਬਗੀਚਾ ਉਹਨਾਂ ਮਾਲੀਆਂ ਦੇ ਹੱਥ ਆਇਆ ਜਿਨ੍ਹਾਂ ਨੇ ਬਗੀਚੇ ਨੂੰ ਉਜਾੜਿਆ ਤੇ ਹੈ, ਫੈਲਾਇਆ ਨਹੀਂ ਹੈ, ਫੈਲਾਇਆ ਉਜਾੜਿਆ। ਵਰਨਾ ਹਰ ਜਗ੍ਹਾ ਇਤਿਹਾਸਕ ਸਥਾਨ ਮੌਜੂਦ ਹੋਣ। ਇਤਿਹਾਸਕ ਸਥਾਨ ਈਸਾਈਆਂ ਦੇ ਨਹੀਂ ਨੇ, ਉਹਨਾਂ ਨੇ ਇਹਨਾਂ ਪੰਜਾਹ ਸਾਲਾਂ 'ਚ ਚਾਰ ਕਰੋੜ ਨਵੇਂ ਕ੍ਰਿਸਚਨ ਬਣਾਏ ਨੇ। ਸਾਰੇ ਦੇਸ਼ 'ਚ ਸਾਡੇ ਇਤਿਹਾਸਕ ਸਥਾਨ ਨੇ, ਅੰਧੀ ਆਮਦਨ ਹੈ ਉੱਥੇ। ਇਹਦੇ ਆਸਰੇ ਤੇ ਅਸੀਂ ਸਾਰੇ ਦੇਸ਼ ਨੂੰ ਧੰਨ ਗੁਰੂ ਨਾਨਕ ਦੇਵ ਜੀ ਦੀ ਛਤਰ ਛਾਇਆ ਹੇਠ ਲਿਆ ਸਕਦੇ ਸੀ। ਇਸ ਤਰ੍ਹਾਂ ਦੀ ਸੋਚਣੀ ਨਹੀਂ। ਡੈਮੋਕ੍ਰੇਸੀ ਦੇ ਜ਼ਮਾਨੇ 'ਚ ਮਨੁੱਖ ਦੀ ਤਾਕਤ ਹੁੰਦੀ ਹੈ ਬਹੁ ਗਿਣਤੀ।
ਬਾਕੀ ਸਾਰੀਆਂ ਤਾਕਤਾਂ ਰਹਿ ਜਾਂਦੀਆਂ। ਇਹ ਵੀ ਮੈਂ ਇਹ ਹੋ ਸਕਦੀ ਸੀ। ਨੱਬੇ ਲੱਖ ਕਬੀਰ ਪੰਥੀਆਂ ਨੇ ਕਿਹਾ ਸੀ ਅਸੀਂ ਸਿੰਘ ਸਜਣ ਨੂੰ ਤਿਆਰ ਹਾਂ, ਜਿਨ੍ਹਾਂ ਦੇ ਸੱਤ ਸੌ ਦੇ ਕਰੀਬ ਇਲਾਹਾਬਾਦ ਵਿੱਚ ਦੋ ਸਾਲ ਪਹਿਲੇ ਸਜੇ, ਦਾਸ ਉੱਥੇ ਸ਼ਾਮਲ ਹੋਇਆ। ਗਿਆਨੀ ਹਾਂ ਗੁਰਿੰਦਰ ਸਿੰਘ ਬੈਠੇ ਨੇ, ਇਹ ਸਾਰੇ ਸਨ, ਉਹ ਕਬੀਰ ਪੰਥੀ ਸਨ। ਕਹਿੰਦੇ ਅਸੀਂ ਸਾਰੇ ਦੇ ਸਾਰੇ ਸਿੰਘ ਸਜਣ ਨੂੰ ਤਿਆਰ। ਉਹਨੂੰ ਸੱਤ ਸੌ ਦਸਤਾਰਾਂ, ਸੱਤ ਸੌ ਕਿਰਪਾਨਾਂ, ਕਮ ਸੇ ਕਮ ਚੌਦਾਂ ਸੌ ਕਛਹਿਰਿਆਂ ਦਾ ਇੰਤਜ਼ਾਮ ਸ੍ਰੀ ਗੁਰੂ ਸਿੰਘ ਸਭਾ ਇਲਾਹਾਬਾਦ ਨੇ ਕੀਤਾ। ਨੱਬੇ ਲੱਖ ਸਜਣ ਨੂੰ ਤਿਆਰ ਨੇ। ਗੁਰਦੁਆਰਿਆਂ ਦੀ ਗੋਲਕਾਂ ਕਿਸ ਵਾਸਤੇ? ਪਰ ਮੈਂ ਹੁਣੇ ਅਮਰੀਕਾ ਦੇ ਇੱਕ ਸ਼ਹਿਰ ਦਾ ਸੁਣ ਕੇ ਦੰਗ ਰਹਿ ਗਿਆ। ਕੇਸ ਚੱਲ ਰਹੇ ਸਨ ਗੁਰਦੁਆਰੇ ਦੇ ਦੋ ਪਾਰਟੀਆਂ ਦੇ। ਜੱਜ ਨੇ ਕਿਹਾ ਪੰਜ ਲੱਖ ਡਾਲਰ ਜਮ੍ਹਾਂ ਕਰਾਓ, ਨਹੀਂ ਤੇ ਸੁਲ੍ਹਾ ਕਰ ਲਓ। ਉਸ ਤੋਂ ਪਹਿਲੇ ਤਿੰਨ ਚਾਰ ਲੱਖ ਡਾਲਰ ਬਰਬਾਦ ਕਰ ਚੁੱਕੇ ਸਨ। ਇਸ ਤਰ੍ਹਾਂ ਕੌਮ ਦਾ ਪੈਸਾ, ਲੋਕੀ ਡਾਲਰ ਡਾਲਰ ਮੱਥਾ ਟੇਕਦੇ ਨੇ, ਇਹ ਦਸ ਦਸ ਲੱਖ ਡਾਲਰ ਅਦਾਲਤਾਂ 'ਚ ਗਵਾਉਂਦੇ ਨੇ। ਤੇ ਜੇ ਕੁਝ ਕਹੋ ਤੇ ਮਸਕੀਨ ਜਿਹੜਾ ਹੈ ਨਾ, ਜ਼ਬਾਨ ਦਰਾਜ਼ ਹੈ, ਗਲਤ ਬੋਲਦਾ ਹੈ। ਕਿ ਡਾਲਰ ਡਾਲਰ ਜੋ ਮੱਥਾ ਟੇਕਿਆ ਜਾ ਰਿਹਾ ਵਕੀਲਾਂ ਵਾਸਤੇ ਇਹ ਅਦਾਲਤਾਂ ਵਾਸਤੇ, ਗਰੀਬ ਦਾ ਮੂੰਹ ਗੁਰੂ ਕੀ ਗੋਲਕ ਹੈ। ਅਗਰ ਗਰੀਬ ਦੇ ਮੂੰਹ ਦੇ ਚਲਾ ਜਾਂਦਾ, ਨੱਬੇ ਫੀਸਦੀ ਭਾਰਤ ਦੀ ਆਬਾਦੀ ਗਰੀਬ ਹੈ, ਅੱਜ ਸਿੱਖ ਹੋਣੀ ਸੀ, ਅੱਜ ਸਿੱਖ ਹੋਣੀ ਸੀ। ਇਸ ਤਰ੍ਹਾਂ ਦੀ ਸੋਚਣੀ ਦਾ ਦਾਸ ਨੇ ਪ੍ਰਚਾਰ ਕੀਤਾ ਸੀ। ਇਹ ਪ੍ਰਚਾਰ ਨਾ ਜੋਸ਼ੀਲੇ ਸਿੱਖਾਂ ਨੂੰ ਚੰਗਾ ਲੱਗਿਆ, ਨਾ ਵਕਤ ਦੀ ਹਕੂਮਤ ਨੂੰ ਚੰਗਾ ਲੱਗਿਆ। ਦਸ ਸਾਲ ਮੈਨੂੰ ਪਰੇਸ਼ਾਨ ਕੀਤਾ। ਸਾਰੇ ਹਾਲਾਤ ਜਿਹੜੇ ਅਸਲੀ ਸਨ ਮੈਂ ਤੁਹਾਡੇ ਸਾਹਮਣੇ ਜੋ ਹੈ ਰੱਖੇ। ਲੜਾਈ ਵਿਚਾਰਾਂ ਦੀ ਬੜੀ ਪ੍ਰਬਲ ਹੁੰਦੀ ਹੈ, ਅਸੀਂ ਪੇਸ਼ ਨਾ ਕਰ ਸਕੇ। ਲੜਾਈ ਦਲੀਲਾਂ ਦੀ ਬੜੀ ਪ੍ਰਬਲ ਹੁੰਦੀ ਹੈ, ਅਸੀਂ ਕਰ ਨਾ ਸਕੇ। ਸਾਡਾ ਮੀਡੀਆ ਬਿਲਕੁਲ ਕਮਜ਼ੋਰ। ਪੰਜ ਸੌ ਸਾਲ ਦਾ ਸਾਡਾ ਇਤਿਹਾਸ ਸੀ ਤੇ ਇਹਨਾਂ ਵਰਗਾ ਸੂਰਬੀਰ, ਇਹਨਾਂ ਵਰਗਾ ਸ਼ਰੀਫ, ਇਹਨਾਂ ਵਰਗਾ ਦਾਨੀ, ਇਹਨਾਂ ਵਰਗਾ ਇਮਾਨਦਾਰ ਕੋਈ ਨਹੀਂ। ਇਤਿਹਾਸ ਨੂੰ ਵਿਗਾੜ ਦਿੱਤਾ, ਕਿਉਂਕਿ ਆਪਣੀ ਇਤਿਹਾਸ ਦੀ ਅਸੀਂ ਰੱਖਿਆ ਨਾ ਕਰ ਸਕੇ, ਸਹੀ ਢੰਗ ਨਾਲ ਪੇਸ਼ ਨਾ ਕਰ ਸਕੇ। ਔਰ ਅਜੇ ਵੀ ਕੁਝ ਸਿੱਖਿਆ ਹੋਈ ਹੈ, ਮੈਨੂੰ ਉਮੀਦ ਨਹੀਂ ਲੱਗਦੀ। ਅਜੇ ਵੀ ਅਸੀਂ ਕੁਝ ਸਿੱਖਿਆ ਹੋਵੇ, ਇਸ ਤਰ੍ਹਾਂ ਦੀ ਮੈਨੂੰ ਉਮੀਦ ਨਹੀਂ ਹੈ। ਫਿਰ ਵੀ ਮੈਂ ਇਤਨਾ ਮੰਨਾਂਗਾ, ਦੇਸ਼ ਦੇ ਵਿੱਚ ਜਿਤਨੀ ਅੱਜ ਵੀ ਸ਼ਰਧਾ ਤੇ ਸਮਝ ਹੈ, ਵਿਦੇਸ਼ ਦੇ ਤੇ ਨਹੀਂ ਹੈ, ਨਹੀਂ ਹੈ, ਬਿਲਕੁਲ ਨਹੀਂ। ਇਤਨੀ ਕਹਿਣ ਦੇ ਵਿੱਚ ਵੀ ਮੈਨੂੰ ਸੰਕੋਚ ਨਹੀਂ। ਤੇ ਦੂਸਰੀ ਮੈਂ ਇਹ ਵੀ ਅਰਜ਼ ਕਰਦੇ ਹਾਂ, ਮੈਂ ਆਪਣੀ ਧੁਨ ਦਾ ਮਾਲਕ ਹਾਂ, ਮੈਂ ਕਦੀ ਕਿਸੇ ਦੀ ਗਲਤ ਵਿਚਾਰ ਨਾਲ ਸਹਿਮਤ ਨਹੀਂ ਹੋਊਂਗਾ। ਇਹੀ ਕਾਰਨ ਹੈ ਕਈ ਮਨੁੱਖਾਂ ਦੇ ਸਾਹਮਣੇ ਮੈਂ ਗਲਤ ਹੋ ਜਾਂਦਾ। ਮੈਂ ਕਿਹਾ ਇੱਕ ਗੱਲ ਅਪਣਾ ਲਓ ਜਿਹੜੀ ਮੈਂ ਕਹੀ ਸੀ ਲੁਧਿਆਣੇ ਦੇ ਵਿੱਚ, ਮੈਂ ਕਿਹਾ ਛਾਲ ਲੰਬੀ ਮਾਰਨ ਵਾਸਤੇ ਕਈ ਦਫਾ ਪਿੱਛੇ ਹਟਣਾ ਪੈਂਦਾ। ਹਟ ਜਾਓ ਪਿੱਛੇ, ਬਹੁਤ ਜ਼ਲੀਲ ਹੋ ਜਾਵਾਂਗੇ, ਬਹੁਤ ਖੁਆਰ ਹੋ ਜਾਵਾਂਗੇ। ਦਲੀਲ ਸੀ, ਦਲੀਲ ਦਾ ਜਵਾਬ ਦਲੀਲ ਹੀ ਚਾਹੀਦਾ ਸੀ, ਪਰ ਨਹੀਂ, ਦਲੀਲ ਦਾ ਜਵਾਬ ਦਲੀਲ ਵਿੱਚ ਕੋਈ ਨਹੀਂ। ਅੰਜਾਮ ਸਾਰੀ ਕੌਮ ਦੇ ਸਾਹਮਣੇ। ਸਤਿਗੁਰ ਰਹਿਮਤ ਕਰਨ। ਧੰਨ ਗੁਰੂ ਨਾਨਕ ਦੀ ਉਮਤ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹ ਉਮਤ ਹੈ, ਔਰ ਉਹਨਾਂ ਦਾ ਇਹ ਖਿਆਲ ਸੀ ਮੁੱਖ ਸ਼ਕਤੀ ਧਰਮ ਹੈ, ਸਚਾਈ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਵੈਦਿਕ ਰਿਸ਼ੀ ਕਹਿੰਦੇ ਨੇ ਸਤਿ ਮੇਵ ਜਯਤੇ, ਸੱਤ ਕੀ ਸਦੀਵ ਜੀਤ ਹੋਤੀ ਹੈ। ਅਗਰ ਜਿੱਤ ਨਹੀਂ ਹੋਈ ਤਾਂ ਫਿਰ ਇਹ ਵੀ ਸਮਝ ਲੈਣਾ ਝੂਠ ਤੇ ਖੜੇ ਸੀ, ਬੁਨਿਆਦ ਝੂਠੀ ਸੀ, ਕਰਮ ਝੂਠੇ ਸਨ, ਸੋਚਣੀ ਝੂਠੀ ਸੀ। ਸਤਿ ਮੇਵ ਜਯਤੇ, ਜਾਂ ਤੇ ਰਿਸ਼ੀਆਂ ਦੇ ਇਹ ਬੋਲ ਗਲਤ ਨੇ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਜਾਂ ਤੇ ਕਹੋ ਦੇ ਗੁਰੂ ਦੇ ਬੋਲ ਐਵੇਂ ਹੀ ਹੈ। ਸੱਚ ਸਦੀਵੀ ਨਹੀਂ ਹਾਰਦਾ, ਸੱਚ ਦੀ ਸਦੀਵ ਜਿੱਤ ਆਉਂਦੀ ਹੈ, ਵਕਤੀ ਤੌਰ ਤੇ ਹਾਰ ਹੁੰਦੀ ਹੈ, ਲੇਕਿਨ ਕੌਮ ਦੀ ਹੈ ਇਤਨੀ ਹਾਰ, ਇਤਨਾ ਬਦਨੁਮਾ ਧੱਬਾ, ਇਤਿਹਾਸ ਇਤਨਾ ਵਿਗੜਿਆ, ਫਿਰ ਵੀ ਕਈਆਂ ਨੂੰ ਇਹ ਸੋਚਣੀ ਆਉਂਦੀ ਹੋਵੇ, ਕੋਈ ਜ਼ਿੰਮੇਵਾਰੀ ਮਹਿਸੂਸ ਕਰਦਾ ਹੋਵੇ, ਮੈਂ ਵਿਦੇਸ਼ਾਂ 'ਚ ਨਹੀਂ ਦੇਖਿਆ। ਦੇਸ਼ ਦੇ ਵਿੱਚ ਦਰਦ ਵਾਲੇ ਕੁਝ ਮਿਲਦੇ ਨੇ, ਉਸ ਆਧਾਰ ਤੇ ਮੈਂ ਇਹ ਕਿਤਾਬ ਲਿਖੀ ਸੀ, ਦੇਸ਼ ਵਿਦੇਸ਼ ਦੇ ਗੁਰਦੁਆਰਿਆਂ ਦਾ ਪ੍ਰਬੰਧਕੀ ਢਾਂਚਾ ਤੇ ਪ੍ਰਚਾਰਕ ਸ਼੍ਰੇਣੀ। ਦੋ ਦੋ ਸੌ ਕਾਪੀਆਂ ਚਾਰ ਪੰਜ ਦਫਾ ਮੈਂ ਗਿਆਨੀ ਬਲਵਿੰਦਰ ਸਿੰਘ ਨੂੰ ਦਿੱਤੀਆਂ ਔਰ ਮੈਂ ਅੱਧੀ ਮਾਇਆ ਇਹਨਾਂ ਕਿਤਾਬਾਂ ਤੇ ਖਰਚ ਕਰਦਾ ਰਿਹਾ। ਸਾਰੇ ਦੇਸ਼ 'ਚ ਵੰਡੀਆਂ ਨੇ, ਇੰਗਲੈਂਡ, ਜਰਮਨੀ, ਫਰਾਂਸ ਦੇ 'ਚ ਵੰਡੀਆਂ ਨੇ, ਥਾਈਲੈਂਡ, ਮਲੇਸ਼ੀਆ, ਸਿੰਗਾਪੁਰ ਦੇ 'ਚ ਵੰਡੀਆਂ ਨੇ, ਸਾਰੇ ਭਾਰਤ ਦੇ 'ਚ ਵੰਡੀਆਂ ਨੇ। ਇੱਕ ਹਜ਼ਾਰ ਦੇ ਕਰੀਬ ਮੈਂ ਇੱਥੇ ਵੀ ਦੇ ਦਿੱਤੀ, ਅਮਰੀਕਾ ਵੀ ਵੰਡੀਆਂ ਨੇ। ਔਰ ਉਸ ਦੇ ਇਹ ਕਹਿ ਦਿੱਤਾ, ਨਹੀਂ ਸੁਧਾਰ ਕਰੋਗੇ, ਇਸੇ ਤਰੀਕੇ ਨਾਲ ਚੱਲੀਏ ਤੇ ਗੱਡੀ ਪਟੜੀ ਤੇ ਨਹੀਂ ਹੈ, ਇਹ ਗੱਡੀ ਪਟੜੀ ਤੇ ਨਹੀਂ ਹੈ, ਇਸ ਨੂੰ ਪਟੜੀ ਤੇ ਲਿਆਣਾ। ਇਤਨੇ ਵਿਚਾਰਾਂ ਨੂੰ ਇਸ ਵਕਤ ਪ੍ਰਵਾਨ ਕਰਨਾ, ਕਿਉਂਕਿ ਸਮਾਂ ਮੈਂ ਤੁਹਾਡਾ ਬਹੁਤ ਸਾਰਾ ਲੈ ਗਿਆ। ਅੱਜ ਦਾ ਦਿਨ ਇੱਕ ਐਸਾ ਹਾਦਸਾ ਸੀ, ਉਸ ਹਾਦਸੇ ਦੀ ਸੇਕ ਹਿਰਦੇ ਤੱਕ ਪਹੁੰਚੀ ਤੇ ਮੈਂ ਇਤਨੀਆਂ ਗੱਲਾਂ ਤੁਹਾਡੇ ਸਾਹਮਣੇ ਜੋ ਹੈ ਕਰ ਦਿੱਤੀਆਂ ਨੇ। ਔਰ ਜਦ ਇਹ ਹਾਦਸਾ ਹੋਇਆ, ਸਭ ਤੋਂ ਪਹਿਲੇ ਆਵਾਜ਼ ਵੀ ਦਾਸ ਨੇ ਸ਼ਿਮਲੇ ਤੋਂ ਉਠਾਈ, ਹਿਮਾਚਲ ਪੁਲਿਸ ਨੇ ਕੇਸ ਬਣਾਇਆ, ਦਿੱਲੀ ਤੋਂ ਉਠਾਈ, ਫਿਰ ਦਿੱਲੀ ਪੁਲਿਸ, ਪੁਲਿਸ ਨੇ ਕੇਸ ਉਠਾਇਆ, ਪੰਜਾਬ ਨੇ ਬੈਨ ਕਰ ਦਿੱਤਾ, ਯੂਪੀ ਨੇ ਬੈਨ ਕਰ ਦਿੱਤਾ। ਬੜੀ ਬੇਇੱਜ਼ਤੀ ਨਾਲ ਕਸ਼ਮੀਰ ਬਾਰਡਰ ਤੋਂ ਮੈਨੂੰ ਵਾਪਸ ਕੀਤਾ ਗਿਆ, ਪਰਿਵਾਰ ਸਮੇਤ, ਬੱਚਿਆਂ ਸਮੇਤ, ਕਿਉਂਕਿ ਕੁਝ ਹਾਲਾਤ ਮੇਰੇ ਸਰੀਰਕ ਠੀਕ ਨਹੀਂ ਸਨ। ਮੈਂ ਕਿਹਾ ਚਲੋ ਪੰਦਰਾਂ ਦਿਨ ਦਾ ਮੈਂ ਚੱਲ ਕੇ ਕਸ਼ਮੀਰ ਰੈਸਟ ਕਰਦਾ ਉੱਥੇ।
ਲੇਕਿਨ ਬਾਰਡਰ ਤੋਂ ਜੂਨ ਦੇ ਮਹੀਨੇ 'ਚ ਜਿਸ ਢੰਗ ਨਾਲ ਮੈਨੂੰ ਵਾਪਸ ਕੀਤਾ ਗਿਆ ਬੇਇੱਜ਼ਤ ਕਰਕੇ, ਉਹ ਵੀ ਸਭ ਕਸ਼ਮੀਰੀ ਸਿੰਘਾਂ ਨੂੰ ਪਤਾ ਹੈ। ਤਾਂ ਕੁਛ ਇਹ ਜੋ ਸੇਕ ਲੱਗਿਆ ਸੀ, ਤਪਸ਼ ਮੈਂ ਤੁਹਾਡੇ ਸਾਹਮਣੇ ਜੋ ਹੈ ਰੱਖੀ ਹੈ। ਅਰਦਾਸ ਹੈ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚਰਨਾਂ 'ਚ, ਉਹਨਾਂ ਦੀ ਉਮਤ ਹੈ, ਉਹਨਾਂ ਦੀ ਸਾਜੀ ਹੋਈ ਇਹ ਬਗੀਚੀ ਹੈ, ਆਪ ਹੀ ਸਹਾਇਕ ਹੋਵਨ, ਮਦਦਗਾਰ ਹੋਣ, ਸਾਰਿਆਂ ਨੂੰ ਤੌਫੀਕ ਦੇਣ, ਦਾਸ ਨੂੰ ਵੀ ਤੌਫੀਕ ਦੇਣ। ਭੁੱਲ ਚੁੱਕ ਦੀ ਸ਼ਮਾ। ਵਾਹਿਗੁਰੂ ਜੀ ਕਾ ਖਾਲਸਾ।
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਮੌਜੂਦਾ ਹਾਲਾਤ ਸੰਬੰਧੀ ਔਰ ਗੁਰਬਾਣੀ ਦੀ ਵਿਚਾਰ ਆਪ ਜੀ ਦੇ ਸਮਕਸ਼ ਭੇਟ ਕਰਾਂ। ਇਸ ਤੋਂ ਪੇਸ਼ਤਰ ਗੁਰਦੇਵ ਦੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਸੇ ਹੀ ਵੀਹਵੀਂ ਸਦੀ ਵਿੱਚ ਹੋ ਗੁਜ਼ਰਿਆ ਉਰਦੂ ਦਾ ਮਸ਼ਹੂਰ ਮਾਰੂਫ ਸ਼ਾਇਰ ਡਾਕਟਰ ਮੁਹੰਮਦ ਇਕਬਾਲ, ਉਹਦੀ ਇੱਕ ਨਜ਼ਮ ਜੋ ਦੇਸ਼ ਦਾ ਕੌਮੀ ਤਰਾਨਾ ਬਣ ਗਈ ਤੇ ਹਰ ਸਕੂਲ ਦੇ ਬੱਚੇ ਉਸ ਨੂੰ ਪ੍ਰਾਰਥਨਾ ਦੇ ਰੂਪ ਦੇ ਗਾਇਨ ਕਰਦੇ ਸਨ। ਪੂਰਬ ਦੇ ਟੈਗੋਰ ਸੀ ਤੇ ਪੱਛਮ ਦੇ ਡਾਕਟਰ ਮੁਹੰਮਦ ਇਕਬਾਲ। ਇਕਾਗਰਤਾ ਪ੍ਰਦਾਨ ਕਰਨੇ। ਸਿੱਖ ਸੰਗਤਾਂ ਦਾ ਹੜ੍ਹ ਆ ਰਿਹਾ ਹੈ ਔਰ ਮੈਂ ਸਮਝਦਾ ਇਹ ਪਹਿਲੀ ਦਫਾ ਕੌਮ ਦੀ ਰਹਿਬਰੀ ਪੰਜ ਧਾਰਮਿਕ ਪੰਜ ਪਿਆਰੇ ਸਿੰਘ ਸਾਹਿਬਾਨ ਕਰ ਰਹੇ ਨੇ ਔਰ ਚਾਲੀ ਪੈਂਤਾਲੀ ਸਾਲ ਤੋਂ ਬਾਅਦ ਐਸਾ ਪਹਿਲਾ ਮੌਕਾ ਮਿਲਿਆ ਕਿ ਧਾਰਮਿਕ ਪੁਰਸ਼ ਕੌਮ ਦੀ ਅਗਵਾਈ ਕਰਨ, ਪਹਿਲਾ ਹੀ ਮੌਕਾ ਮਿਲਿਆ। ਚਾਲੀ ਪੈਂਤਾਲੀ ਸਾਲ ਤੱਕ ਤੇ ਸਿਆਸੀ ਬੰਦੇ ਰਹਿਨੁਮਾਈ ਕਰਦੇ ਰਹੇ, ਅਗਵਾਈ ਕਰਦੇ ਰਹੇ ਤੇ ਚਾਲੀ ਪੈਂਤਾਲੀ ਸਾਲ ਦੇ ਵਿੱਚ ਅਸੀਂ ਜੋ ਕੁਝ ਪ੍ਰਾਪਤ ਕੀਤਾ ਹੈ ਉਹ ਤੁਹਾਡੇ ਸਾਹਮਣੇ ਹੈ। ਤੇ ਹੁਣ ਅਸੀਂ ਰਹਿਬਰੀ ਦਿੱਤੀ ਹੈ ਗੁਰੂ।